ਦੇਖੋ ਜੀ ਇੱਕ ਡਰੱਗ ਦਾ ਕੇਸ ਸੀ ਜਿਹੜਾ ਮੈਂ ਸ਼ੁਰੂ ਕੀਤਾ ਸੀ ਏਡੀ ਦੇ ਵਿੱਚ 2013 ਦੇ ਵਿੱਚ ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਮੈਂ ਕੀਤੀ 2013 ਤੋਂ ਲੈ ਕੇ 17 ਤੱਕ ਉਹਦੇ ਵਿੱਚ ਕਨਵਿਕਸ਼ਨ ਵੀ ਕਰਾਈਆਂ ਮੈਂ तकरीबन ਭੋਲੇ ਵਾਲੇ ਕੇਸ ਦੇ ਸਥਾਨਾ ਕਨਵਿਕਸ਼ਨ ਹੋ ਚੁੱਕੀਆਂ ਸਜ਼ਾ ਹੋ ਚੁੱਕੀ ਲੋਕਾਂ ਨੂੰ ਤੇ ਬਾਕੀ ਪੈਂਡਿੰਗ ਹੈ ਹਲੇ ট্রਾਇਲ ਤੇ ਉਹਦੇ ਫਿਲਸਲੇ ਵੀ ਦੇਣਾ ਰਿਕਵੈਸਟ ਕੀਤੀ ਸੀ ਬਿਜ਼ਨਸ ਬਿਊਰੋ ਨੇ ਕਿ ਜੀ ਸਾਨੂੰ ਥੋੜਾ ਜਆ ਡਿਟੇਲ ਦੱਸੋ ਤੁਹਾਡੀ ਹੈਲਪ ਕਰੋ ਉਦੇ ਵਾਸਤੇ ਮੈਂ ਆਇਆ ਸੀ ਜਿਹੜਾ ਡਿਟੇਲ ਸੀਗਾ ਜਿਹੜੇ ਮੁਲਜ਼ਮ ਸੀ ਇਹ ਭੋਲਾ ਪਲਸ ਹੋਰ ਜਿੰਨੇ ਮੁਲਜ਼ਮ ਸੀ ਇਹ ਸਾਰਿਆਂ ਨੇ ਕੀ ਕੀ ਕਿਆ ਇਹਦੇ ਬਾਰੇ ਉਹ ਸਾਰਾ ਡਿਟੇਲ ਦੱਸਿਆ ਗਿਆ ਇਹਨਾਂ ਨੂੰ ਤੇ ਉਹ ਫਿਰ ਸਟੇਟਮੈਂਟ ਇੱਕ ਮੈਂ ਸਟੇਟਮੈਂਟ ਸਾਰੀਆਂ ਕਾਪੀ ਕਿਉਂਕਿ ਮੇਰੇ ਕੋਲ ਹੈ ਨਹੀਂ ਸੀ ਕਾਪੀ ਏਡੀ ਆਫਿਸ ਹੈ ਕਾਪੀ ਉਹ ਮੰਗਾਈ ਜਾਏਗੀ ਬਾਅਦ ਚ ਪਰ ਉਹ ਸਟੇਟਮੈਂਟ ਮੈਂ ਲਿਖਾਤੀ ਹਾਂ ਪਰ ਸਰ ਇਸ ਕੇਸ ਦਾ ਟਰੱਕ ਕੇਸ ਨਾਲ ਕੋਈ ਕਨੈਕਸ਼ਨ ਹੈ ਦੇਖੋ ਅਲੱਗ-ਅਲੱਗ ED ਦਾ ਤਾਂ ਕੇਸ ਹੀ ਕੋਈ ਹੈ ਜੀ ਜੇ ਮੇਰੇ ਕੋਲ ਪੁੱਛੋਂਗੇ ਜਿਹੜੇ ਮਰਜ਼ੀ ਕੇਸ ਦਰਜ ਕਰ ਲੋ ਮੈਂ ਤਾਂ ਉਹੀ ਦੱਸੂਗਾ ਜਿਹੜਾ ਮੈਂ ਕੰਮ ਕੀਤਾ ਇਨੀਸ਼ੀਏਸ਼ਨ ਉੱਥੋਂ ਹੀ ਹੋਇਆ ਡਰ ਕੇਸ ਤੋਂ ਹੋਇਆ ਜਿਹੜਾ ਮੈਂ ED ਦੇ ਬਿਜਿਨਸ ਇਨਵੈਸਟੀਗੇਸ਼ਨ ਕੀਤੀ ਉਸ ਤੋਂ ਬਾਅਦ ਮੈਂ ਆਪਣੀ ਸਟੇਟਸ ਰਿਪੋਰਟ ਹਾਈ ਕੋਰਟ ਫਾਈਲ ਕੀਤੀ ਆ ਉਹ ਜਿਹੜੀ ਸਟੇਟਸ ਰਿਪੋਰਟ ਸੀਗੀਆਂ ਹਾਈ ਕੋਰਟ ਨੇ ਐਗਜ਼ਾਮਨ ਕਰਕੇ ਤੇ ਫਿਰ ST Punjab ਨੂੰ ਦਿੱਤੀਆਂ ਉਹ ST Punjab ਨੇ ਮੇਰੀ ਸਟੇਟਸ ਰਿਪੋਰਟ ਐਗਜ਼ਾਮਨ ਕਰਕੇ ਤੇ ਉਹਦੇ ਵਿੱਚ ਆਪਣੀ ਰეკਮੈਂਡੇਸ਼ਨ ਲਾ ਕੇ ਆਪਣੇ ਆਬਜ਼ਰਵੇਸ਼ਨ ਲਾ ਕੇ ਫਿਰ ਹਾਈ ਕੋਰਟ ਨੂੰ ਦਿੱਤੀਆਂ ਹਾਈ ਕੋਰਟ ਦਾ ਆਰਡਰ ਸੀ ਪੰਜਾਬ ਗਵਰਨਮੈਂਟ ਨੂੰ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੂੰ ਕੋਈ ਐਕਸ਼ਨ ਲਓ ਜਿਹੜਾ ਜਿਹੜਾ ਦਾ ਨਾਮ ਆਇਆ ਹੈ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੇ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਦੇ ਵਿੱਚ ਤੇ ਬਾਅਦ ਚ 2021 ਦੇ ਵਿੱਚ ਉਹ ਜਿਹੜੇ ਮੇਰੇ ਸਟੇਟਸ ਰਿਪੋਰਟ ਸੀ ਪਲੱਸ ਐਸਟੀਫ ਦੀ ਸਟੇਟਸ ਰਿਪੋਰਟ ਸੀ ਉਹਨਾਂ ਦੇ ਬੇਸ ਦੇ ਉੱਪਰ ਫਾਇਰ ਲੋਜ ਹੁੰਦੀ ਹੈ 2021 ਦੇ ਵਿੱਚ ਦਸੰਬਰ 2021 ਦੇ ਵਿੱਚ ਉਹ ਜਿਹੜੇ ਫਾਇਰ ਸੀ ਐਨਡੀਪੀਐ ਸੈਕਟਰ ਦੇ ਵਿੱਚ ਰਜਿਸਟਰ ਹੋਈ ਹੈ ਤੇ ਉਹਦਾ ਇਨਵੈਸਟੀਗੇਸ਼ਨ ਐਸਆਈਟੀ ਕਰ ਰਹੀ ਹੈ ਤੇ ਆ ਜਿਹੜਾ ਪ੍ਰੈਜ਼ੈਂਟ ਕੇਸ ਹੈ ਇਹ ਹੈਗਾ ਵਿਜਲਸ ਬਿਊਰੋ ਨੇ ਪ੍ਰिवेंशन ਆਫ ਕ੍ਰਾਪਸ਼ਨ ਐਕਟ ਦੇ ਵਿੱਚ ਦਰਜ ਕੀਤਾ ਤੇ ਉਹਦੇ ਵਿੱਚ ਕਿਉਂਕਿ ਇਨੀਸ਼ੀਏਸ਼ਨ ਮੇਰੇ ਵੱਲੋਂ ਸੀ ਸਾਰੀ ਇਨਵੈਸਟੀਗੇਸ਼ਨ ਮੈਂ ਕੀਤੀ ਸੀ ਡਰੱਗ ਦੇ ਕੇਸਾਂ ਦੇ ਵਿੱਚ منی ਲਾਂਡਰਿੰਗ ਦੇ ਕੇਸਾਂ ਦੇ ਵਿੱਚ ਸੋ ਉਹ ਸਾਰੀ ਲਿੰਕ ਤਾਂ ਹੁੰਦੀ ਹੈ ਕਿਉਂਕਿ ਡਾਕੂਮੈਂਟਸ ਉਹੀ ਹੈ ਸਟੋਰੀ ਉਹੀ ਹੈ ਫੈਕਟਸ ਉਹੀ ਨੇ ਤੇ ਉਸ ਤੋਂ ਅੱਗੇ ਵਧਿਆ ਹੈ ਇਹ ਵਿਜਲਸ ਬਿਊਰੋ ਕ੍ਰਾਪਸ਼ਨ ਦੇ ਕੇਸ ਦੇ ਵਿੱਚ ਉਹਨਾਂ ਦਾ ਡੋਮੇਨ ਹੈ ਕ੍ਰਾਪਸ਼ਨ ਦੇ ਕੇਸ ਦੇ ਵਿੱਚ ਕੀ ਕੀ ਐਵਿਡੈਂਸ ਆਉਂਦਾ ਹੈ ਕਿੱਦਾਂ ਇਨਵੈਸਟੀਗੇਸ਼ਨ ਕਰਨੀ ਦਾ ਹੈਡ ਹੈ ਸਰ ਜਦੋਂ ਤੁਸੀਂ ਸਰ ਇਨਵੈਸਟੀਗੇਸ਼ਨ ਕੀਤੀ ਸੀ ਉਦੋਂ ਕੋਈ ਲਿੰਕ ਸਟੈਬਲਿਸ਼ ਹੁੰਦਾ ਸੀ ਡੱਗ ਦੇ ਜਿਹੜੇ ਤਸਕਰ ਸੀ ਉਹਨਾਂ ਦੇ ਨਾਲ ਕਿ ਬਿਗਰਮ ਸਿੰਘ ਮਜੀਠੀ ਆਹਨਾਂ ਦਾ ਭੋਲੇ ਨਾਲ ਦੇ ਮਾਮਲੇ ਦੇ ਨਹੀਂ ਜਿਸ ਟਾਈਮ ਸਟੇਟਮੈਂਟ ਰਿਕਾਰਡ ਕੀਤੀਆਂ ਗਈਆਂ ਸੀ ਉਸ ਟਾਈਮ ਇਹ ਪਬਲਿਕ ਰਿਕਾਰਡ ਹੈ ਭੋਲੇ ਦੀ ਸਟੇਟਮੈਂਟ ਰਿਕਾਰਡ ਹੈ ਉਹਦੇ ਵਿੱਚ ਉਹਨਾਂ ਦਾ ਨਾਮ ਜ਼ਿਕਰ ਕਰਦਾ ਤੇ ਭੋਲੇ ਨੂੰ ਸਜ਼ਾ ਵੀ ਹੋ ਚੁੱਕੀ ਉਹ ਸਟੇਟਮੈਂਟ ਮੈਂ ਰਿਕਾਰਡ ਕੀਤੀ ਸੀ ਉਸ ਤੋਂ ਇਲਾਵਾ ਇੱਕ ਹੋਰ ਮਲਜ਼ਮ ਸੀ ਬਿੱਟੂ ਵਾਲਾ ਉਹਦਾ ਉਹਨੇ ਵੀ ਆਪਣੀ ਸਟੇਟਮੈਂਟ ਜਿਹਨਾਂ ਦਾ ਨਾਮ ਲਿਖਿਆ ਬਿੱਟੂ ਵਾਲੇ ਨੂੰ ਵੀ ਸਾਡੇ ਕੇਸ ਦੇ ਵਿੱਚ ਮਸਾਜ ਕਰਾਈ ਹੈ ਹੋ ਜਾ ਚੁਕੀ ਹਾਂਜੀ ਪਰ 2021 ਦਸੰਬਰ ਦੇ ਵਿੱਚ ਜਿਹੜਾ ਡਰਗ ਨੂੰ ਲੈ ਕੇ ਪਰਚਾ ਹੋਇਆ ਪਰ ਹੁਣ ਤੱਕ ਉਹਦਾ ਚਲਾਨ ਨਹੀਂ ਸਰਪੇਸ਼ ਹੋਇਆ ਉਹ ਚਲਾਨ ਪੇਸ਼ ਤਾਂ ਐਸਆਈਟੀ ਨੇ ਕਰਨਾ ਹੈ ਹੂੰ ਤੋਂ ਇਹ ਇੱਕ ਸਵਾਲ ਹੈ ਸਾਈਟ ਨੂੰ ਪੁੱਛੋ ਪਰ ਤੁਹਾਡੀਆਂ ਸੇਵਾਵਾਂ માં ਕਿਸ ਤਰ੍ਹਾਂ ਦੀਆਂ ਨੇ ਹੁਣ ਇਸ ਕੇਸ ਦੇ ਰਿਗਾਰਡਿੰਗ ਮੇਰੀ ਸੇਵਾਵਾਂ માં ਸਾਰੇ ਪੰਜਾਬ ਵਾਸਤੇ ਡਰਗ ਵਾਸਤੇ ਜਿੱਥੇ ਵੀ ਕੋਈ ਮੈਟਰ ਹੋਊਗਾ ਮੈਂ ਜਾਊਂਗਾ ਸਰ ਜਦੋਂ ਤੋਂ ਮੈਂ ਉੱਚਾਈ ਦੇ ਹਾਲਾਤ ਪੜਾਉਂ ਕਿਤੇ ਗਏ ਨੇ ਜੀ ਅੱਜ ਜੀ ਰਿਕਾਰਡ ਕਰਾਇਆ ਆਪਣੇ ਜੀ ਜੀ ਇਸ ਵਿੱਚ ਮੈਂ ਵੀ ਇਹਾ ਦੇ ਕਾਉਂਟ ਕਰਾਈਆ ਕਿ ਮੈਂ ਇਸ ਡਰਗ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀ ਪ੍ਰਮਨੈਂਸ਼ਨ ਮਨੀ ਲਾਂਡਰੀ ਆਖਦੇ ਵਿੱਚ ਇਹਦੀ ਦੇ ਵਿੱਚ ਮੈਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਕਿੰਨਾ ਕਿਹੜੇ ਕਿਹੜੇ ਮਲਜ਼ਮ ਸੀ ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਹੈ ਇੰਟਰੋਗੇਟ ਕੀਤੀ ਹੈ ਸਟੇਟਮੈਂਟ ਰਿਕਾਰਡ ਕੀਤੀ ਹੈ ਤੇ ਉਹ ਸਟੇਟਮੈਂਟ ਦੇ ਬੇਸ ਦੇ ਉੱਪਰ ਕਈ ਮਲਜ਼ਮ 17 ਮਲਜ਼ਮ ਕਨਵਿਕਟ ਹੋ ਚੁੱਕੇ ਸਜ਼ਾ ਹੋ ਚੁੱਕੀ ਹੈ ਉਹਨਾਂ ਦੀ ਜਿਹੜੀ ਇਲੀਗਲੀ ਗਾਟਨ ਪ੍ਰੋਪਰਟੀ ਸੀ ਉਹ ਸਾਰੀ ਪ੍ਰੋਪਰਟੀ ਅਟੈਚ ਹੋ ਚੁੱਕ ਉਹੀ ਗਰਾਉਂਡ ਹੈ ਇਸ ਕੇਸ ਦਾ ਜਿਹੜਾ ਆ ਇਹਨਾਂ ਨੇ ਪ੍ਰੀਵੈਂਸ਼ਨ ਮਨੀ ਲਾਂਡਰੀ ਐਕਟ ਦੇ ਵਿੱਚ ਜਿਹੜਾ ਹੁਣ ਰਜਿਸਟਰ ਕੀਤਾ ਸਰ ਜਦੋਂ ਤੁਹਾਡੇ ਕੋਲੇ ਕੋਈ ਕੇਸ ਆਇਆ ਸੀਗਾ ਉਦੋਂ ਤੁਸੀਂ ਪੁੱਛ ਕੇ ਲਈ ਵਿਕਰਮ ਸਿੰਘ ਮਜੀਠੀਆ ਨੂੰ ਸੱਦਿਆ ਸੀ ਉਸ ਤੋਂ ਬਾਅਦ ਤੁਹਾਨੂੰ ਇੱਥੋਂ ਟ੍ਰਾਂਸਫਰ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ ਉਸ ਤੋਂ ਬਾਅਦ ਕੇਸ ਨਹੀਂ ਤੁਹਾਨੂੰ ਉਸ ਤਰੀਕੇ ਨਾਲ ਪਰਸੂ ਕਰ ਦਿੱਤਾ ਜਾਂਦਾ ਕੀ ਤੁਸੀਂ ਮੰਨਦੇ ਹੋ ਕਿ ਜੇ ਉਸ ਵੇਲੇ ਤੁਹਾਨੂੰ ਪੂਰਾ ਕੇਸ ਪਰਸੂ ਕਰ ਦਿੱਤਾ ਜਾਂਦਾ ਤਾਂ ਅੱਜ ਕੋਈ ਜਿਹੜੇ ਨੇ ਸਲਾਕਾ ਪਿੱਛੇ ਹੁੰਦੇ ਬਾਕੀ ਦੋਸੀਂ ਸਲਾਕਾ ਪਿੱਛੇ ਗਿਆ ਉਹਨਾਂ ਦੀ ਸਜ਼ਾ ਕਰਾ ਚੁੱਕਾ ਮੈਂ ਇਹ ਕੇਸ ਦੇ ਵਿੱਚ ਡਿਕਲਰੈਂਸ ਨਾ ਹੁੰਦਾ ਉਸ ਟਾਈਮ ਮੇਰਾ ਟ੍ਰਾਂਸਫਰ ਵੀ ਕੀਤਾ ਗਿਆ ਹੋਰ ਵੀ ਹਰਾਸਮੈਂਟ ਵੀ ਕੀਤਾ ਗਿਆ ਬਾਅਦ ਵਿੱਚ ਮੈਂ ਰਿਜ਼ਾਈਨ ਵੀ ਕੀਤਾ ਤੁਸੀਂ ਆਪਣੇ ਇੰਟਰਵਿਊਜ਼ ਦੇ ਵਿੱਚ ਕਹਿੰਦੇ ਵੀ ਰਹੇ ਹੋ ਕਿ ਮੈਨੂੰ ਦਿੱਲੀ ਤੋਂ ਕਾਲ ਆਈ ਸੀ ਮੈਨੂੰ ਰੋਕਿਆ ਗਿਆ ਕਿ ਬਿਨਾਂ ਨਹੀਂ ਗੱਲ ਦੀ ਮੈਂ ਕਰਨੀ ਕਰਦਾ ਜੇ ਮੈਨੂੰ ਕੇਸ ਦੇ ਵਿੱਚ ਇੰਟਰਫੀਅਰ ਸਨਾ ਕੀਤਾ ਗਿਆ ਹੁੰਦਾ ਮੈਨੂੰ ਟ੍ਰਾਂਸਫਰ ਨਾ ਕੀਤਾ ਗਿਆ ਹੁੰਦਾ ਤੇ ਹੋਰ ਜਿਹੜੀ ਆਬਸਟੈਕਲ ਕਰੀਏਟ ਕੀਤੀ ਗਈ ਜਾਂ ਇਨਵੈਸਟੀਗੇਸ਼ਨ ਨੂੰ ਅੱਗੇ ਜਾਣ ਤੋਂ ਰੋਕਿਆ ਨਾ ਗਿਆ ਹੁੰਦਾ ਤਾਂ ਹੁਣ ਤੱਕ ਸਾਰਿਆਂ ਦੀ ਸਜ਼ਾ ਹੋ ਸਕਦੀ ਬਾਕੀ ਤਾਂ ਮੈਂ ਕਰਾਤੀ ਸਜ਼ਾ ਜਿਨ੍ਹਾਂ ਦੀ ਨਹੀਂ ਇਨਵੈਸਟੀਗੇਸ਼ਨ ਕਰਨ ਦਿੱਤੀ ਉਹ ਪੈਂਡਿੰਗ ਹੈ अच्छा सर ਤੁਸੀਂ ਜਦੋਂ ਜਾਂਚ ਕਰ ਰਹੇ ਸੀ ਉਦੋਂ ਵਿਕਰਮ ਸਿੰਘ ਮਜੀਠੀਆ ਦੀ ਕਿਸ ਤਰ੍ਹਾਂ ਦੀ ਭੂਮਿਕਾ ਸਾਹਮਣੇ ਆ ਰਹੀ ਸੀ ਜੀ ਨਹੀਂ ਭੂਮਿਕਾ ਕੀ ਕਿਹੜਾ ਹੀ ਬੰਦਾ ਮੈਂ ਸਮਨ ਕਰਦਾ ਉਹਨੂੰ ਪੁੱਛਦਾ ਵੀ ਤੂੰ ਕਰਾਇਮ ਦੇ ਵਿੱਚ ਤੇਰਾ ਕੀ ਇਨਵੋਲਵਮੈਂਟ ਹੈ ਤੇ ਇਹਦੇ ਨਾਲ ਕਿਹੜੀ ਪ੍ਰੋਪਰਟੀ ਬਣਾਈ ਹੈ ਬਸ ਉਹੀ ਸਾਡਾ ਮੈਂਡੇਟ ਬਹੁਤ ਸਿੰਪਲ ਹੈ ਜਿਹਨੇ ਕਰਾਇਮ ਕੀਤਾ ਉਹਨੇ ਕਿੰਨੇ ਪੈਸੇ ਕਿੰਨੇ ਫੰਡ ਕਿੰਨੀ ਐਸਟ ਬਣਾਈ दैट्स ऑल ਇਹੀ ਦਾ ਹੀ ਕੰਮ ਉਦੋਂ ਸਰ ਕਿੰਨੀ ਸਰ ਸਿੱਧੇ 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 ਸੰਬੰਧ ਵਿਕਰਮ ਮਜੀਠੀਆ ਦੇ ਨਸ਼ਾ ਤਸਕਰਾਂ ਦੇ ਨਾਲ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਜੁੜਦੇ ਸੀਗੇ ਜੇ ਪਰ ਸਿੱਧਾ ਸੰਪਰਕ ਹੈ ਦੀ ਕਿ ਮਜੀਠੀਆ ਇਦੇ ਵਿੱਚ ਇਨਵੋਲਵ ਸੀ ਕਿਉਂਕਿ ਜਦੋਂ ਮਨਜੀਤਿਆ ਦੇ ਵਕੀਲਾਂ ਦੇ ਨਾਲ ਗੱਲ ਕਰਦੇ ਆ ਉਹ ਕਹਿੰਦੇ ਆ ਕਿ ਪੋਲਿਟਿਕਲ ਵੈਂਡਟਾ ਹੈਗਾ ਪਰ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੈ ਦੇਖੋ ਜੀ ਮੈਂ ਕੋਈ ਪੋਲਿਟਿਸ਼ੀਅਨ ਤਾਂ ਹੈਗਾ ਨਹੀਂ ਮੈਂ ਇਦੋਂ ਦੀ ਗੱਲ ਨਹੀਂ ਕਰ ਸਕਦਾ ਜਿਹੜਾ ਰਿਕਾਰਡ ਹੈ ਉਸ ਰਿਕਾਰਡ ਦੇ ਮੁਤਾਬਕ ਜਿਹੜਾ ਸਟੇਟਮੈਂਟ ਮੈਂ ਰਿਕਾਰਡ ਕੀਤਾ ਔਰ ਸਟੇਟਮੈਂਟ ਦੇ ਮੁਤਾਬਕ ਜਿਹੜਾ ਰਿਵੀਲ ਹੋਇਆ ਉਹ ਆਨਰੇਬਲ ਕੋਰਟ ਦੇ ਵਿੱਚ ਗਿਆ ਕੋਰਟ ਨੇ ਬਾਕੀ ਲੋਕਾਂ ਦੀ ਸਜ਼ਾ ਕਰਤੀ ਜਿਨ੍ਹਾਂ ਦੀ ਇਨਵੈਸਟੀਗੇਸ਼ਨ ਨਹੀਂ ਹੋਣ ਦਿੱਤੀ ਜਾਂ ਇਨਵੈਸਟੀਗੇਸ਼ਨ ਪੈਂਡਿੰਗ ਹੈ ਔਰ ਇਨਵੈਸਟੀਗੇਸ਼ਨ ਪੈਂਡਿੰਗ ਹੈ ਜਿਨ੍ਹਾਂ ਦੇ ਨਾਮ ਉਹਦੀ ਕਿਉਂਕਿ ਜਿਹੜੀ ਇਨਵੈਸਟੀਗੇਸ਼ਨ ਪੋਰਟਲ ਦਿੱਤਾ ਹੁੰਦਾ ਇਨਵੈਸਟੀਗੇਸ਼ਨ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਹੈ ਪੈਂਡਿੰਗਸ ਪੈਂਡਿੰਗ ਰਹੀ ਜਦ ਤੱਕ ਮੈਂ ਅਫਸਰ ਸੀਗਾ ਮੈਂ ਸਰਵਿਸ ਸੀਗਾ ਕੀਤਾ ਉਸ ਟਾਈਮ ਤੱਕ ਪੈਂਡਿੰਗ ਸੀਗੀ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿ ਕਿੰਨੇ ਕ ਨਾਮ ਸਰ ਪੈਂਡਿੰਗ ਨੇ ਜਿਹੜੇ ਤੁਸੀਂ ਕਹਿੰਦੇ ਕਿ ਜਿਹੜੇ ਇਨਵੈਸਟੀਗੇਟ ਨਹੀਂ ਹੋਏ ਉਹਨਾਂ ਨੂੰ ਸਜ਼ਾ ਨਹੀਂ ਹੋ ਪਾਈ ਇਹਦਾ ਮਤਲਬ ਕਿ ਕਿੰਨੇ ਕ ਨਾਮ ਹੋਰ ਪੈਂਡਿੰਗ ਨੇ ਮੈਂ ਇਹ ਉਹ ਤਾਂ ਫਿਰ ਇਨਵੈਸਟੀਗੇਟਿੰਗ ਅਫਸਰ ਜਿਹੜਾ ਹੁਣ ਹੈ ਉਹ ਦੱਸੂਗਾ ਕਿੰਨੇ ਨਾਮ ਪੈਂਡਿੰਗ ਹੈ ਪਰ ਜਿੰਨੇ ਕ ਨਾਮ ਮੈਂ ਕਰ ਸਕਦਾ ਸੀ ਉਸ ਟਾਈਮ ਤਕਰੀਬਨ ਮੈਂ 68 ਲੋਕ ਤੇ ਉਹਨਾਂ ਵਿੱਚੋਂ 68 ਵਿੱਚੋਂ 17 ਦੀ ਮੈਸੇਜ ਦਾ ਕਰਾ ਚੁੱਕਾ ਹਾਂ ਬਾਕੀ ਪੈਂਡਿੰਗ ਨੇ ਟ੍ਰਾਇਲ ਦੇ ਵਿੱਚ ਤੇ ਬਾਕੀ ਜਿਹੜੇ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਹੈ ਉਹ ਤਾਂ ਫਿਰ ਜਿਹੜਾ ਪ੍ਰੈਜ਼ੈਂਟ ਆਇਆ ਉਹ ਐਡੀ ਦਾ ਉਹ ਦੱਸੋ ਸਭ ਤੋਂ ਅੱਗੇ ਅੱਜ ਦੀ ਸਟੇਟਮੈਂਟ ਦੇ ਵਿੱਚ ਮੁੱਖਾਂ ਜੀ ਕੋਈ ਹੋਣ ਤਾਂ ਕੀ ਹੋ ਸਕਦੇ ਜਿਹੜੀ ਅੱਜ ਕੋਈ ਸਟੇਟਮੈਂਟ ਆਪਣੀ ਬਕਾਇਦਾ ਤੌਰ ਤੇ ਰਿਪੋਰਟ ਕਰਵਾ ਕਿਉਂ ਮੇਨ ਉਹਦੇ ਵਿੱਚ ਮੁੱਖਾਂ ਜੀ ਕੀ ਨੇ ਮੁੱਖਾਂ ਜੀ ਜਿਹਨਾਂ ਨੇ ਪੁੱਛਿਆ ਜੀ ਇਹ ਦੱਸੋ ਜੀ ਇਹ ਬਿਕਰਮ ਮਜੀਠੀਆ ਦਾ ਕੋਈ ਕੋਈ ਇਨਵੋਲਵਮੈਂਟ ਹੈ ਦੇ ਵਿੱਚ ਤੇ ਉਹ ਜਿਹੜੀ ਸੇਟਮੈਂਟ ਮੈਂ ਰਿਕਾਰਡ ਕੀਤੀਆਂ ਸੀ ਉਹਦਾ ਉਹਨਾਂ ਦਾ ਸਟੇਟਮੈਂਟ ਜਿਦ ਤੱਕ ਇਹ 스테ਟਮੈਂਟ ਦੇ ਵਿੱਚ ਇਹਨਾਂ ਦਾ ਨਾਮ ਆਇਆ ਉਹ ਪਬਲਿਕ ਦੇ ਵਿੱਚ ਹੈਗੀਆਂ ਉਹ ਕੋਰਟ ਦੇ ਵਿੱਚ ਸਬਮਿਟ ਕੀਤੀਆਂ ਉਹ ਰਿਕਾਰਡ ਹੈ ਬਸ ਉਹੀ ਮੈਂ ਦੱਸਿਆ ਰਿਕਾਰਡ ਤੋਂ ਬਾਹਰ ਕੁਝ ਉਸ ਤੋਂ ਬਿਨਾਂ ਕੁਝ ਨਹੀਂ ਹੈ ਸਰ ਉਸ ਤੋਂ ਅਲੱਗ ਕੁਝ ਨਹੀਂ ਆ ਜੀ ਰਿਪੋਰਟ ਮੈਨੂੰ ਜਗਦੀਸ਼ ਭੋਲੇ ਵਾਲੀ 스테ਟਮੈਂਟ ਹੀ ਦੁਆਰਾ ਜਿਹੜੀ ਅੱਜ ਨਹੀਂ ਕਈ ਹੈਗੀ ਜੀ ਸਿਰਫ ਭੋਲੇ ਦੀ 스테ਟਮੈਂਟ ਹੋਬ 스테ਟਮੈਂਟ ਕਈ ਹੈਗੀਆਂ ਉਹ ਸਾਰੇ 스테ਟਮੈਂਟ ਦੇ ਬਾਰੇ ਦੱਸਿਆ ਰਿਕਾਰਡ ਕੀਤੀ ਗਈਆਂ 스테ਟਮੈਂਟ ਜਿਹੜੀ ਆਫਿਸ ਹੈਗੀਆਂ 스테ਟਮੈਂਟ ਕੋਰਟ ਦੇ ਵਿੱਚ ਨਹੀਂ ਕੁਝ ਸਰ ਤੁਸੀਂ ਫైనాన్స్ ਮਨਿਸਟਰ ਨੂੰ ਲੰਬੇ ਚੋੜੇ ਲੈਟਰਸ ਲਿਖੇ ਨੇ ਉਹਨਾਂ ਲੈਟਰਸ ਦਾ ਥੋੜਾ ਜਿਹਾ ਸਾਨੂੰ ਮਿਹਰਵਾਦ ਅਜਿਹਾ ਕੇਸ ਦੇ ਨਾਲ ਕੋਈ ਤਾਲੁਕ ਹੈ ਉਸ ਲੈਟਰ ਨਾਲ ਨਹੀਂ ਉਹ ਮੈਂ ਲੈਟਰ ਲਿਖਿਆ ਜੀ ਫਾਈਨੈਂਸ ਮੈਟਰ ਉਹ ਇੱਕ ਨਹੀਂ ਤਿੰਨ ਲੈਟਰ ਲਿਖਿਆ ਸੀਗੇ ਕਿ ਵੀ ਤੁਸੀਂ ਤੁਹਾਡੇ ਜਿਹੜੇ ਅਥਾਰਟੀ ਸੀਗੇ ਉਸ ਟਾਈਮ ਦੀ ਈਡੀ ਦੇ ਵਿੱਚ ਉਹਨਾਂ ਨੇ ਮੈਨੂੰ ਟ੍ਰਾਂਸਫਰ ਕੀਤਾ ਉਹਨਾਂ ਨੇ ਮੈਨੂੰ ਹਰਾਸ ਕੀਤਾ ਇਨਵੈਸਟੀਗੇਸ਼ਨ ਕਰਾਉਣ ਤੋਂ ਰੋਕਿਆ ਗਿਆ ਹੈ ਜੀ ਤੇ ਹਾਲਾਂਕਿ ਇੰਨਾ ਕੰਮ ਵੀ ਹੋਇਆ ਕਿ ਮੈਨੂੰ ਜਿਸ ਟਾਈਮ ਬਿਲਕੁਲ ਹੀ ਹਰਾਸ ਜਿਆਦਾ ਕੀਤਾ ਇਹਨਾਂ ਨੇ ਤੇ ਪਰ ਮੇਰੇ ਰਜਾਇਨ ਵੀ ਕੀਤਾ 2018 ਅਕਤੂਬਰ ਚ ਮੈਂ ਰਜਾਇਨ ਕਰਤਾ ਪਰ ਉਹ ਜਿਹੜਾ ਰਿਜਿਗਨੇਸ਼ਨ ਸੀ ਮੇਰਾ ਹਾਈ ਕੋਰਟ ਨੇ ਐਕਸੈਪਟ ਨਹੀਂ ਕੀਤਾ ਹਾਈ ਕੋਰਟ ਨੇ ਮੈਨੂੰ ਕਿਹਾ ਤੁਸੀਂ ਰਿਜਾਇਨ ਨਹੀਂ ਕਰ ਸਕਦੇ ਤੁਸੀਂ ਕਾਰੀ ਆਪਣਾ ਡਿਊਟੀ ਕੈਰੀ ਆਨ ਕਰੋ ਸੋ ਉਹ ਜਿਹੜੇ ਅਫਸਰ ਸੀਗੇ ਉਸ ਟਾਈਮ ਦੇ ਅਥਾਰਟੀਜ਼ ਜੀਡੀ ਦੇ ਵਿੱਚ ਉਹਨਾਂ ਦੇਖਾ ਲਾ ਬਲੇਟਰ ਲਿਖਿਆ ਮੈਂ تین ਡਾਇਰੈਕਟਰ ਸੀਗੇ ਦੋ ਸਪੈਸ਼ਲ ਡਾਇਰੈਕਟਰ ਸੀਗੇ ਇੱਕ ਇੱਕ ਸਪੈਸ਼ਲ ਡਾਇਰੈਕਟਰ ਸੀ ਦੋ ਜੁਆਇੰਟ ਡਾਇਰੈਕਟਰ ਸੀ ਜਿਹਨਾਂ ਲੋਕਾਂ ਦੀ ਰੋਲ ਆ ਰਿਹਾ ਜਿਨ੍ਹਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਇੰਟਰਫੀਰੈਂਸ ਕੀਤਾ ਟਰਾਂਸਫਰ ਕਰਨ ਦੀ ਕੋਈ ਲੋੜ ਨਹੀਂ ਸੀ ਹਾਈ ਕੋਰਟ ਨੇ ਮੰਨਿਆ ਨਹੀਂ ਉਹ ਗੱਲ ਉਸ ਤੋਂ ਬਾਅਦ ਮੈਂ ਫਿਰ ਵੀ 5-6 ਸਾਲ ਨੌਕਰੀ ਕਰਦਾ ਰ ਉਸ ਤਰ੍ਹਾਂ ਜਿਹੜੀ ਇੰਟਰਫੀਅਰੈਂਸ ਹੈ ਇਨਵੈਸਟੀਗੇਸ਼ਨ ਦੇ ਵਿੱਚ ਨਹੀਂ ਹੋਣੀ ਚਾਹੀਦੀ ਉਹੀ ਮੈਂ ਲਿਖਿਆ ਫਰਨਸ ਮਿਸਟਰ ਸਾਹਿਬ ਨੂੰ ਕਿ ਉਹ ਜਿਹੜੇ ਅਫਸਰ ਸੀਗੇ ਜਿਨ੍ਹਾਂ ਨੇ ਇੰਟਰਫੇਅਰ ਕੀਤਾ ਉਹਨਾਂ ਦੀ ਵਜ੍ਹਾ ਨਾਲ ਇਨਵੈਸਟੀਗੇਸ਼ਨ ਦਾ ਨੁਕਸਾਨ ਹੋਇਆ ਉਹਨਾਂ ਦੀ ਵਜ੍ਹਾ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਇਆ ਕਿਉਂਕਿ ਤੁਸੀਂ ਬੋਟਾ ਬੜਾ ਨਹੀਂ ਉਹਨਾਂ ਨਹੀਂ ਫੜੋਗੇ ਤੇ ਫਿਰ ਉਹ ਡਰੈਗ ਬੇਸ ਤੇ ਰਹਿਣਗੇ ਤੇ ਲੋਕ ਮਰਦੇ ਰਹਿਣਗੇ ਇਹੀ ਮੈਂ ਲਿਖਿਆ ਸਰ ਤੁਸੀਂ ਸਾਫ ਕਹ ਹੈ ਈਡੀ ਅਫਸਰ ਕਿਵੇਂ ਦੇਖ ਰਹੇ ਹੋ ਇਸ ਕੇਸ ਨੂੰ ਜਿਹੜਾ ਵਿਜੀਲੈਂਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਹੈ ਤੁਹਾਨੂੰ ਕੀ ਲੱਗਦਾ ਕਿ ਇਹਨੂੰ ਈਡੀ ਆਪਣੇ ਹੈਂਡ ਦੇ ਵਿੱਚ ਲੈ ਦੇ ਤਾਂ ਆਫੀਸ਼ੀਅਲੀ ਪੁੱਛਦੇ ਆ ਫਿਰ ਤਾਂ ਆਫੀਸ਼ੀਅਲ ਦਾ ਈਡੀ ਵਾਲੇ ਦੱਸਣਗੇ ਮੈਂ ਤਾਂ ਈਡੀ ਦਾ ਹੁਣ ਨਹੀਂ ਬਤੌਰ ਸਾਫਰ ਯੈਸ ਸੋ ਜਿਸ ਟਾਈਮ ਐਫ ਆਈ ਆਰ ਕੋਈ ਸੀਰੀਅਸ ਅਫੈਂਸ ਦੇ ਵਿੱਚ ਕ੍ਰਾਈਮ ਦੇ ਵਿੱਚ ਦਰਜ ਹੁੰਦੀ ਸੀ ਉਸ ਟਾਈਮ ਜਿਸ ਟਾਈਮ ਮੈਂ ਸਰਵਿਸ ਦੇ ਵਿੱਚ ਸੀਗਾ ਤੇ ਕੰਸਰਨਡ ਐਸ ਐਸ ਪੀ ਨੂੰ ਮੈਂ ਫੋਨ ਕਰਦਾ ਸੀ ਕਿ ਉਹਦੀ ਕਾਪੀ ਇਮੀਡੀਏਟਲੀ ਮੇਰੇ ਦਫ਼ਤਰ ਭੇਜੋ ਜੀ ਤੇ ਉਹ ਐਸ ਐਸ ਪੀ ਜਾਂ ਐਸ ਪੀ ਜਿਹੜੇ ਵੀ ਕੰਸਰਨਡ ਸੀਗੇ ਮੇਰੇ ਦਫ਼ਤਰ ਭੇਜ ਦਿੰਦੇ ਸੀ ਤੇ ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦਾ ਸੀ ਅੱਜ ਇਹ ਡਰਗ ਕੇਸ ਬੋਲੇ ਵਾਲਾ ਕੇਸ ਸੀਗਾ ਜਾਂ ਕੰਦੋੜੇ ਵਾਲਾ ਕੇਸ ਸੀਗਾ ਉਹ ਵੀ ਇਦਾਂ ਹੀ ਸੀਗਾ ਮੈਂ ਇਸ ਕੇਸ ਦੇ ਵਿੱਚ ਵੀ ਕਿਉਂਕਿ ਜਿਹੜੀ ਸਟੇਟਮੈਂਟ ਜਿਹੜੀ ਐਫ ਆਈ ਆਰ ਪੜ ਰਹੇ ਆ ਉਹਦੇ ਵਿੱਚ ਕਾਫੀ ਕੁਝ ਡਿਟੇਲ ਲਿਖਿਆ ਹੋਇਆ ਤੇ ਮੇਰੇ ਹਿਸਾਬ ਨਾਲ ਕਿਉਂਕਿ ਈਡੀ ਦੇ ਵਿੱਚ ਪਹਿਲਾਂ ਨਾ ਤਾਂ ਕੇਸ ਹੈਗਾ ਇਹ ਕੋਈ ਮਲਜਮ ਨਹੀਂ ਹੈਗੇ ਹਲੇ ਜਦ ਤੱਕ ਤੁਸੀਂ ਉਹਨਾਂ ਦੇ ਖਿਲਾਫ ਐਵਿਡੈਂਸ ਲਾ ਕੇ ਤੇ ਫਿਰ ਕੋਰਟ ਦੇ ਵਿੱਚ ਤੁਸੀਂ ਚਾਰਜ ਸ਼ੀਟ ਨਹੀਂ ਲਾਉਂਗੇ ਤਬ ਤੱਕ ਨਹੀਂ ਤਦ ਤੱਕ ਤਾਂ ਕੋਈ ਵੀ ਬੰਦਾ ਆਨਰੇਬਲ ਬੰਦਾ ਹੁੰਦਾ ਤੁਸੀਂ ਸਾਰੇ ਦਾ ਸਾਰਾ ਐਵਿਡੈਂਸ ਇਕੱਠਾ ਕਰੋ ਉਹਦੀ ਇਨਵੈਸਟੀਗੇਸ਼ਨ ਕਰੋ ਚਾਰਜ ਸ਼ੀਟ ਬਣਾਓ ਕੋਰਟ ਦੇ ਵਿੱਚ ਲਾਓ ਕੋਰਟ ਨੇ ਐਕਸੈਪਟ ਕਰ ਲਿਆ ਫਿਰ ਤੁਸੀਂ ਕਹਿ ਸਕਦੇ ਹੋ ਸੋ ਇਹ ਜਿਹੜਾ ਕੇਸ ਪ੍ਰੈਜ਼ੈਂਟ ਜਿਹੜਾ ਐਫ ਆਈ ਆਰ ਹੈ ਈਡੀ ਨੂੰ ਚਾਹੀਦਾ ਕੇ ਦੀ ਕਾਪੀ ਲੈ ਕੇ ਤੇ ਆਪਣੀ ਇਨਵੈਸਟੀਗੇਸ਼ਨ ਚਾਲੂ ਕਰੇ ਵਿਜੀਲੈਂਸ ਸਰ ਇਸ ਮੋਕੀ ਹਾਂ ਫੇ ਸਹੀ ਟ੍ਰੈਕ ਤੇ ਜਾ ਰਹੀ ਹੈ ਸਰ ਬਿਲਕੁਲ ਉਹ ਤੁਸੀਂ ਦੇਖਣਾ ਮੈਂ ਤਾਂ ਬਿਜ਼ਨਸ ਦਾ ਸੁਪਰਵਾਈਜ਼ਰ ਅਫਸਰ ਨਹੀਂ ਹੈਗਾ ਉਹਨਾਂ ਨੇ ਸਰ ਇਨਵੈਸਟੀਗੇਸ਼ਨ ਦਾ ਕੁਝ ਪਾਰਟ ਸ਼ੇਅਰ ਕੀਤਾ ਹੋਣਾ ਇਨਵੈਸਟੀਗੇਸ਼ਨ ਦਾ ਕੋਈ ਪਾਰਟ ਉਹਨਾਂ ਨੇ ਫੋੜਨਾ ਸ਼ੇਅਰ ਕੀਤਾ ਹੋ ਉਹ ਅਰਲੀਅਰ ਕੋਈ ਇਨਵੈਸਟੀਗੇਟ ਕੀਤਾ ਹੈ ਇਸ ਕੇਸ ਨੂੰ ਕੋਈ ਸਿਮਿਲਰ ਕੇਸ ਫਾਈਲਿੰਗ ਜਾਂ ਇਸ ਤੋਂ ਇਲਾਵਾ ਨਹੀਂ ਉਹ ਤਾਂ ਮੈਨੂੰ ਦੱਸਣਗੇ ਨਹੀਂ ਜਿਹੜਾ ਕੁਝ ਮੈਂ ਕੀਤਾ ਮੈਂ ਉਹਨਾਂ ਦੱਸਿਆ ਉਹ ਆਪਣਾ ਪਾਰਟੀ ਕੀ ਕਰ ਰਹੇ ਕੀ ਨਹੀਂ ਕਰਨਗੇ ਉਹ ਮੈਨੂੰ ਨੇ ਦੱਸਣਗੇ ਪਰ ਮੇਰੀ ਡਿਊਟੀ ਹੈ ਜਿਹੜਾ ਕੁਝ ਮੈਂ ਕੀਤਾ ਹੈ ਉਹ ਮੈਂ ਇਹਨਾਂ ਨੂੰ ਦੱਸਿਆ ਕਿ ਮੈਂ ਆ ਕੁਝ ਕੀਤਾ ਹੈ ਤੇ ਇਹਦੇ ਵਿੱਚ ਆ ਤੁਸੀਂ ਕਰ ਸਕਦੇ ਹੋ ਆ ਇਵਿਡੈਂਸ ਕਿੱਥੇ ਪਿਆ ਹੈ ਕੋਰਟ ਦੀ ਬਜਕਿ ਮੇਂ ਕਨਫਿਕਸ਼ਨ ਹੋ ਚੁੱਕਿਆ ਹੈ ਤੇ ਕਿੰਨਾਂ ਦੇ ਖਿਲਾਫ ਪੈਂਡਿੰਗ ਹੈ ਤੇ ਜਿਹੜਾ ਪ੍ਰੈਜ਼ੈਂਟ ਮਲਜਮ ਹੈ ਜਾਂ ਜੋ ਵੀ ਸਸਪੈਕਟ ਹੈ ਜੋ ਜਿਹਦੇ ਨਾਲ ਇਨਵੈਸਟੀਗੇਸ਼ਨ ਇਨਕੁਆਇਰੀ ਕਰ ਰਹੇ ਹੈ ਉਹਦੇ ਖਿਲਾਫ ਈਡੀ ਨੇ ਜਿਸ ਟਾਈਮ ਮੈਂ ਆਫਿਸ ਦੇ ਵਿੱਚ ਸੀ ਗਾਈਡ ਦੇ ਵਿੱਚ ਸਰਵਿਸ ਦੇ ਕਿਹੜਾ ਕਿਹੜਾ ਮੈਂ ਇਨਵੈਸਟੀਗੇਸ਼ਨ ਕੀਤਾ ਤੇ ਕਿੱਥੇ ਕਿੱਥੇ ਨਾ ਦਾ ਨਾ ਹੁੰਦਾ ਹੈ ਤੇ ਡਿਟੇਲ ਕੀ ਹੈ ਇਨਾਂ ਦੀ ਪ੍ਰੋਪਰਟੀ ਦੀ ਡਿਟੇਲ ਵਗੈਰਾ ਵਗੈਰਾ ਪਹਿਲਾਂ ਕਿ ਨਹੀਂ ਇੱਕ ਵਾਰੀ ਤੁਸੀਂ ਕੀ ਸਰ ਪ੍ਰੋਪਰਟੀ ਡਿਟੇਲ ਜਿਹੜੀ ਤੁਸੀਂ ਪਾਇੰਟ ਕੀਤੀ ਨਹੀਂ ਉਹ ਤਾਂ ਕੋਈ ਪਾਰਟ ਆ ਕਿਉਂਕਿ ਇਹਦੀ ਇਨਵੈਸਟੀਗੇਸ਼ਨ ਕਰ ਰਿਹਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਨਹੀਂ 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 ਉਹ ਪਾਰਟ ਆਫ ਇਨਵੈਸਟੀਗੇਸ਼ਨ ਆ ਉਹ ਈਡੀ ਕੋਲ ਹੈ ਉਹ ਈਡੀ ਨੂੰ ਪੁੱਛ ਲੋ ਜਾ ਕੇ ਮੈਂ ਨਹੀਂ ਦੱਸ ਸਕਦਾ ਦੋ ਘੰਟੇ ਸਰ ਤੁਸੀਂ ਤੁਸੀਂ ਜੋ ਕੁਝ ਕੀਤਾ ਹੈ ਦੋ ਘੰਟਿਆਂ ਦੇ ਵਿੱਚ ਕੰਪਲੀਟ ਸਾਰੀ ਜਾਣਕਾਰੀ ਸਾਨੂੰ ਨਹੀਂ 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 ਉਹ ਕਹਿੰਦੇ ਸੀ ਨਹੀਂ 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 ਉਹ ਕਹਿੰਦੇ ਜੀ ਫਿਰ ਤੁਸੀਂ ਸਾਡੀ ਫਿਰ ਹੈਲਪ ਕਰਨਾ ਕਿਸੇ ਟਾਈਮ ਫਿਰ ਆਓ ਤੇ ਫੇਰ ਆ ਜਾਗੇ ਉਹਨਾਂ ਨੇ ਜਿਹੜੇ ਫਰਦਰ ਜਿਹੜੀ ਸਟੇਟਮੈਂਟ ਮੈਂ ਰਿਕਾਰਡ ਕੀਤੀਆਂ ਕਿਉਂਕਿ ਨਾ ਮੇਰੇ ਕੋਲ ਹੈ ਕਿ ਮੈਂ ਰਿਟਾਇਰ ਹੋ ਚੁੱਕਾ ਤੇ ਨਾ ਸਾਰੀਆਂ ਇਹਨਾਂ ਕੋਲ ਹੈਗੀਆਂ ਤੇ ਉਹ ਸਟੇਟਮੈਂਟ ਜਿਹੜੀ ਆਫਿਸ ਹੈਗੀਆਂ ਤੇ ਇਹ ਕਹਿੰਦੇ ਜੀ ਇਹ ਡੀ ਆਫਿਸ ਅਸੀਂ ਰਿਕੁਐਸਟ ਕਰਕੇ ਲੈ ਲੈਣੇ ਉਹ ਜਿਸ ਟਾਈਮ ਲੈ ਲੈਣਗੇ ਮੈਂ ਵੈਰੀਫਾਈ ਕਰ ਦਊਗਾ ਇਹ ਸਟੇਟਮੈਂਟ ਰਿਕਾਰਡ ਕੀਤੀਆਂ ਕਿਉਂਕਿ ਉਹ ਲੀਗਲ ਅਸਪੈਕਟ ਇਹੀ ਹੈ ਕਿ ਤੁਸੀਂ ਜਿਹੜੀ ਸਟੇਟਮੈਂਟ ਰਿਕਾਰਡ ਕੀਤੀਆਂ ਉਹਦੇ ਉੱਪਰ ਤੁਸੀਂ ਸਾਈਨ ਕਰਨਾ ਹੈ ਕਿ ਜੇ ਮੈਂ ਵੈਰੀਫਾਈ ਕਰਦਾ ਕਿ ਮੈਂ ਸਟੇਟਮੈਂਟ ਰਿਕਾਰਡ ਕੀਤੀ ਹੈ ਉਹ ਜਿਸ ਟਾਈਮ ਬਰਾ ਲੈਣ ਮੰਗਾ ਲੈਣਗੇ ਮੈਂ ਆ ਆ ਬਿਕਮ ਜੀਠੀਆ ਕੇਸ ਦੇ ਪੇਜ ਸੀਡੀ ਦੇ ਸਾਫਟਾ ਡਿਪਟੀ ਡਾਇਰੈਕਟਰ ਨਰਿੰਦਰ ਸਿੰਘ ਦੇ ਵੱਲੋਂ bizness ਦੇ ਨਾਲ ਡਿਟੇਲ ਸ਼ੇਅਰ ਕੀਤੀ ਗਈ ਹੈ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ bizness ਦੇ ਕੋਲ ਆਪਣੇ ਬਿਆਨ ਦਰਜ ਕਰਵਾਏ ਨੇ ਮੈਂ ਉਹੀ ਦੱਸਿਆ ਜੋ ਆਪਣੀ ਜਾਂਚ ਦੇ ਵਿੱਚ ਪਾਇਆ ਗਿਆ ਉਸ ਵੇਲੇ ਤੀ ਪੰਜਾਬ ਸਰਕਾਰ ਨੇ ਕੋਈ ਵੀ ਐਕਸ਼ਨ ਨਹੀਂ ਲਿਆ ਸੀ ਨਰਿੰਦਰ ਸਿੰਘ ਦਾ ਇਹ ਵੱਡਾ ਬਿਆਨ ਸਹਮਣਿਆ ਰਕ ਕਿਸ ਨਾਲ ਕੋਈ ਕਨੈਕਸ਼ਨ ਹੈ ਦੇਖੋ ਅਲੱਗ-ਅਲੱਗ ਈਡੀ ਦਾ ਤਾਂ ਕੇਸ ਹੀ ਕੋਈ ਹੈ ਜੀ ਜੇ ਮੇਰੇ ਕੋਲ ਪੁੱਛੋਗੇ ਜਿਹੜੇ ਮਰਜ਼ੀ ਕੇਸ ਦਰਜ ਕਰ ਲਓ ਮੈਂ ਤਾਂ ਉਹੀ ਦੱਸੂਗਾ ਜਿਹੜਾ ਮੈਂ ਕੰਮ ਕੀਤਾ ਇਨੀਸ਼ੀਏਸ਼ਨ ਉਥੋਂ ਹੀ ਹੋਇਆ ਡਰ ਕੇਸ ਤੋਂ ਹੋਇਆ ਜਿਹੜਾ ਮੈਂ ਈਡੀ ਦੇ ਬਜੇ ਇਨਵੈਸਟੀਗੇਸ਼ਨ ਕੀਤੀ ਉਸ ਤੋਂ ਬਾਅਦ ਮੈਂ ਆਪਣੇ ਸਟੇਟਸ ਰਿਪੋਰਟ ਹਾਈ ਕੋਰਟ ਫਾਈਲ ਕੀਤੀਆਂ ਉਹ ਜਿਹੜੀ ਸਟੇਟਸ ਰਿਪੋਰਟਸ ਹੈਗੀਆਂ ਹਾਈ ਕੋਰਟ ਨੇ ਐਗਜ਼ਾਮਨ ਕਰਕੇ ਤੇ ਫਿਰ ਇਸਟੇ ਪੰਜਾਬ ਨੂੰ ਦਿੱਤੀਆਂ ਉਸ ਐਸਟੀ ਪੰਜਾਬ ਨੇ ਇਸ ਮੇਰੀ ਸਟੇਟਸ ਰਿਪੋਰਟ ਐਗਜ਼ਾਮਨ ਕਰਕੇ ਤੇ ਉਹਦੇ ਵਿੱਚ ਆਪਣੀ ਰეკਮੈਂਡੇਸ਼ਨ ਲਾ ਕੇ ਆਪਣੇ ਆਬਜ਼ਰਵੇਸ਼ਨ ਲਾ ਕੇ ਫਿਰ ਹਾਈ ਕੋਰਟ ਨੂੰ ਦਿੱਤੀਆਂ ਹਾਈ ਕੋਰਟ ਦਾ ਆਰਡਰ ਸੀ ਪੰਜਾਬ ਗਵਰਨਮੈਂਟ ਨੂੰ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੂੰ ਐਕਸ਼ਨ ਲਓ ਜਿਹੜਾ ਜਿਹੜਾ ਦਾ ਨਾਮ ਆਇਆ ਹੈ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੇ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਦੇ ਵਿੱਚ ਤੇ ਬਾਅਦ ਚ 2021 ਦੇ ਵਿੱਚ